Punjab ਵਿੱਚ ਲਗਾਤਾਰ ਡਿੱਗ ਰਹੇ ਪਾਣੀ ਦੇ ਪੱਧਰ ਨੂੰ ਲੈ ਕੇ ਹਰ ਵਰਗ ਜਿੱਥੇ ਚਿੰਤਿਤ ਨਜ਼ਰ ਆ ਰਿਹਾ ਹੈ, ਉੱਥੇ ਹੀ ਕਪੂਰਥਲਾ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਮਾਲਵੇ ਦੇ ਕਿਸਾਨਾਂ ਨੂੰ ਵੱਡਾ ਐਲਾਨ ਕੀਤਾ ਗਿਆ। ਬਠਿੰਡਾ ਦੇ ਕਸਬਾ ਮੌੜ ਮੰਡੀ ਵਿਖੇ ਨਵੀਂ ਸੋਚ ਨਵਾਂ ਪੰਜਾਬ ਬੈਨਰ ਹੇਠ ਇਕੱਠੇ ਹੋਏ ਵੱਡੀ ਗਿਣਤੀ ਕਿਸਾਨਾਂ ਨੂੰ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਮੱਕੀ ਦੀ ਫਸਲ ਤੇ ਦੋ ਸਾਲ ਦੀ ਐਮਐਸਪੀ ਦੇਣ ਦਾ ਐਲਾਨ ਕੀਤਾ ਗਿਆ ਹੈ। Aone punjabi tv ਲਈ ਹਰਵਿੰਦਰ ਸਿੰਘ ਅਵਿਨਾਸ਼ ਦੀ ਵਿਸ਼ੇਸ਼ ਰਿਪੋਰਟ।
ਤੇ ਮੇਰੀ ਮੁਲਾਕਾਤ ਇਸ ਇਲਾਕੇ ਦੇ ਲੋਕਾਂ ਨਾਲ ਹੋਈ। ਉਹਨਾਂ ਨੇ ਕਿਹਾ ਵੀ ਯਾਰ ਆ ਸਾਡੇ ਇੱਥੇ, ਤੇ ਮੇਰੇ ਮਨ 'ਚ ਬੜੇ ਵਲਵਲੇ ਨੇ ਕਿ punjab 'ਚ ਕੀ ਕੀ ਹੋ ਸਕਦਾ। Punjab ਨੇ ਇੰਨਾ ਕੁਝ ਦਿੱਤਾ ਔਰ ਜਿੱਥੇ ਕਾਰੋਬਾਰ ਦਿੱਤਾ, Punjab ਤੋਂ ਸ਼ੁਰੂ ਹੋਇਆ ਮੇਰਾ ਕਾਰੋਬਾਰ। ਖੇਤੀ ਮੇਰੀ ਜਿੱਥੇ ਮਰਜ਼ੀ ਸੀ, ਲੇਕਿਨ Punjab ਦੇ ਲੋਕਾਂ ਨੇ ਸਿਆਸਤ 'ਚ ਬੜਾ ਮਾਣ ਤਾਣ ਦਿੱਤਾ ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਣਾ ਫਰਜ਼ ਨਿਭਾਈਏ। ਔਰ ਸਾਰਿਆਂ ਨਾਲੋਂ ਵੱਡੀ ਅੱਜ ਅਗਰ ਸਮੱਸਿਆ ਦੇਖੀ ਜਾਵੇ Punjab 'ਚ ਤੇ ਕਿਸਾਨੀ ਤੇ ਕਿਸਾਨੀ ਨਾਲ ਜੁੜੀਆਂ ਗੱਲਾਂ ਨੇ। ਉਹਨਾਂ ਵਪਾਰਾਂ ਨੂੰ ਤੰਗੀ ਆ ਰਹੀ ਜਿਹੜੇ ਕਿਸਾਨੀ ਨਾਲ ਜੁੜੇ ਨੇ। ਹਾਂਜੀ, ਚਾਹੇ ਉਹ ਜਦੋਂ ਆਪਾਂ ਇਸ ਜਿਸ ਧਰਤੀ ਤੇ ਆ, ਤਲਵੰਡੀ ਸਾਬੋ ਦਮਦਮਾ ਸਾਹਿਬ ਮੱਥਾ ਟੇਕਣ ਦਾ ਮੌਕਾ ਮਿਲਿਆ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਬਲ ਤੁਸੀਂ ਬਖਸ਼ਣਾ ਤੇ ਇੱਕ ਵਾਰ ਸੋਚ Punjab ਨੂੰ ਚੰਗੀ ਦੇਈਏ। ਇਹ ਜ਼ਰੂਰੀ ਨਹੀਂ ਕਿ ਕਿਹਨੇ ਕਰਨੀ ਹੈ, ਇਹ ਤਾਂ ਮਾਲਕ ਦੀ ਮਰਜ਼ੀ ਆ, ਲੇਕਿਨ ਇੱਕ ਅੱਛੀ ਸੋਚ ਦਿਆਂਗੇ, ਕੋਈ ਨਾ ਕੋਈ ਤਾਂ ਅਡਾਪਟ ਕਰੂਗਾ ਨਾ। ਤੇ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਜਿੱਦਣ ਦਾ ਪਾਣੀ ਤੇ ਬੋਲਣਾ ਚਾਲੂ ਕੀਤਾ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਮੇਰੀ ਸੋਚ ਜਾਂ ਮੇਰੀ ਜਿਹੜੀ ਕਮੇਟੀ ਸੀ, ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ, ਉਸ ਕਮੇਟੀ 'ਚ ਅਸੀਂ ਰਿਪੋਰਟ ਟੇਬਲ ਕੀਤੀ ਹੈ, ਇੱਕ ਫੁੱਲ ਫਖਰ ਹੈ ਮੇਰੇ ਲਈ ਹੈ। ਉਹ ਸੋਚ ਨੂੰ ਲੈ ਕੇ ਆਪਾਂ ਸਮੇਂ-ਸਮੇਂ ਤੇ ਬੋਲਦੇ ਰਹੇ ਤੇ ਹੁਣ ਸਾਰੇ ਲੋਕ ਇਸ ਗੱਲ ਤੋਂ ਚਿੰਤਿਤ ਨੇ, ਬੁੱਧੀਜੀਵੀ ਜਿੰਨੇ ਨੇ, ਕਿ ਪਾਣੀ Punjab ਦਾ ਬਚਣਾ ਚਾਹੀਦਾ। ਔਰ ਸੈਮੀਨਾਰ ਹੋ ਰਹੇ ਆ, ਖੁਸ਼ੀ ਦੀ ਗੱਲ ਆ। ਫਸਲੀ ਵਿਭਿੰਨਤਾ ਦੀ ਮੈਂ ਗੱਲ ਕਰਦਾ ਔਰ ਮੈਂ ਖਾਲੀ ਡਰਾਇੰਗ ਰੂਮ 'ਚ ਬਹਿ ਕੇ ਕਰਨ ਵਾਲਿਆਂ ਚੋਂ ਨਹੀਂ। ਪੰਦਰਾਂ ਹਜ਼ਾਰ ਕਿੱਲਾ ਮੈਂ ਕਣਕ ਤੋਂ ਵੀਟ ਤੇ ਲਿਆਂਦਾ। ਠੀਕ ਹੈ, ਮੇਰਾ ਕਾਰੋਬਾਰ ਆ, ਲੇਕਿਨ ਫਾਇਦਾ ਤਾਂ ਸੋਚ ਤਾਂ Punjab ਦੀ ਆ ਨਾ। ਔਰ ਇਸੇ ਤਰ੍ਹਾਂ ਜਿਹੜੀ ਬਰਸਾਤੀ ਮੱਕੀ ਆ, ਉਹ ਅਤਿਅੰਤ ਜ਼ਰੂਰੀ ਆ, ਕਿਉਂਕਿ ਕਾਟਨ ਦੇ ਥੱਲਿਓਂ ਸਾਡਾ ਹਿੱਲ ਗਿਆ ਕੰਮ। ਵੀਹ ਪਰਸੈਂਟ ਧਰਤੀ ਜਿਹੜੀ ਸੀ ਮਾਲਵੇ ਮਾਲਵੇ ਸਾਰੇ Punjab ਦੀ ਮਾਲਵੇ ਚੋਂ ਕਾਟਨ ਥੱਲੇ ਸੀ, ਉਹ ਘਟਦੇ ਘਟਦੇ ਯਾਰ ਉਹ ਅੱਜ ਦੋ ਪਰਸੈਂਟ ਤੇ ਆ ਗਈ। ਤੇ ਅਸੀਂ ਹਾਲੇ ਵੀ ਨਾ ਬੋਲੀਏ, ਬੋਲਾਂਗੇ ਕਦੋਂ? ਜਦੋਂ ਕੰਮ ਬਿਲਕੁਲ ਖਤਮ ਹੋ ਜਾਊਗਾ। ਉਹ ਜੇ ਉਹ ਧਰਤੀ ਕਪਾਹ ਤੋਂ ਗਈ ਆ ਤੇ ਗਈ ਕਿਹਦੇ ਥੱਲੇ? ਝੋਨੇ ਦੇ। ਝੋਨਾ ਵਾਟਰ ਗਜ਼ਰਿੰਗ ਹੈ, ਸਾਰਿਆਂ ਨੂੰ ਪਤਾ। ਸੋ ਮੇਰਾ ਅੱਜ ਫਰਜ਼ ਬਣਦਾ ਬਤੌਰ ਪੰਜਾਬੀ, ਬਤੌਰ Punjab ਦਾ ਹਮਾਇਤੀ, ਸ਼ੁਭ ਚਿੰਤਕ ਕਿ
ਬਾਈ ਜੀ, ਕੋਈ ਆਈਫੋਨ ਭੁੱਲ ਗਿਆ ਆਪਦਾ, ਜਿਹਦਾ ਹੈਗਾ ਦੱਸ ਕੇ ਲੈ ਜਿਓ।
ਉਹ ਮੇਰਾ ਹੀ ਹੋਣਾ।
ਆ ਮੂਹਰਲੀ ਸੀਟ ਤੇ ਪਿਆ ਸੀਗਾ, ਤੁਹਾਡਾ ਹੀ ਆ।
ਅੱਛਾ ਅੱਛਾ ਜੀ, ਬੰਦ ਕਰਾਈ ਬੰਦ। ਤੇ ਗੱਲ ਆ ਕਿ ਫਸਲੀ ਵਿਭਿੰਨਤਾ, ਔਰ ਮੱਕੀ ਉਹਨਾਂ ਚੋਂ ਇੱਕ ਆ। ਔਰ ਜਿਹੜਾ ਆਪਾਂ ਕਾਟਨ ਦਾ ਇਲਾਕਾ ਸੀਗਾ, ਉਹਨੂੰ ਮੱਕੀ ਥੱਲੇ ਲਾਈਏ, ਘੱਟੋ ਘੱਟ ਪਾਣੀ ਘੱਟ ਖਾਊ। ਤੇ ਸਰਕਾਰ ਨੂੰ ਮੈਂ ਬੇਨਤੀ ਕੀਤੀ, ਮੈਂ ਚਿੱਠੀ ਵੀ ਲਿਖੀ ਆ ਕਿ ਮੱਕੀ ਤੇ ਜ਼ੋਰ ਰਾਣਾ ਲਾ ਦੂ।
ਇਹ ਮੱਕੀ ਜਦੋਂ ਆਪਾਂ ਗੇਤੀ ਬੀਜਦੇ ਆ ਜੀ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਦੋ ਦੋ ਸਾਲ ਲਈ ਮੈਂ ਗਰੰਟੀ ਕਰ ਰਿਹਾ ਕਿ ਦੋ ਸਾਲ ਐਮਐਸਪੀ ਰਾਣਾ ਦੋ। ਸਰਕਾਰ ਆਵੇ ਅੱਗੇ, ਸਾਡੇ ਨਾਲ ਕਰੇ ਐਗਰੀਮੈਂਟ। ਸਰਕਾਰ ਆਵੇ ਨਾ ਆਵੇ, ਮੈਂ ਤਾਂ ਕਹਿ ਦਿੱਤਾ, ਜੇ ਕਹਿ ਦਿੱਤਾ ਤਾਂ ਕਹਿ ਦਿੱਤਾ, ਜੋ ਕਿਹਾ ਉਹ ਕੀਤਾ। ਤੇ ਖਾਲੀ ਇੰਨਾ ਨਹੀਂ, ਮੱਕੀ ਯਾਰ ਜਿੰਨੀ ਮਰਜ਼ੀ ਬੀਜ ਲਿਓ। ਇੱਕ ਸ਼ੰਕਾ ਜਿਹੜਾ ਮਨ 'ਚ ਹੈ ਕਿ ਮੱਕੀ ਦਾ ਬਣੂਗਾ ਕੀ, ਇਹ ਬਿਲਕੁਲ ਨਹੀਂ। ਮੱਕੀ ਦਾ ਤਾਂ ਇਹ ਜਿੰਨਾ ਕੁ ਤੁਸੀਂ ਦੋ ਕੁ ਸਾਲ ਬੀਜਣਾ, ਇਹਨਾਂ ਤੇ ਚਾਰਾ ਬਣਾ ਕੇ ਬੇਸ਼ੱਕ ਤੁਸੀਂ ਉਹਦੀਆਂ ਬੇਲਾਂ ਬਣਾ ਕੇ ਰਾਜਸਥਾਨ ਭੇਜ ਦਿਓ, ਕੋਈ ਕਮੀ ਨਹੀਂ। ਲੇਕਿਨ ਅਸੀਂ ਪੱਕੀ ਮੱਕੀ ਐਮਐਸਪੀ ਤੇ ਰਾਣਾ ਖਰੀਦੂ।